ਸੱਚੇ ਪਾਤਸ਼ਾਹ ਜੀ ਦੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਦੇ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ, ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਸਮਝਾਇਆ ਹੈ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਤ੍ਰਪੀਐ। ਦੇਖੋ, ਇੱਕ ਗੱਲ ਵਿਚਾਰੋ, ਮਹਾਰਾਜ ਜੀ ਨੇ ਕਿਉਂ ਕਿਹਾ ਹੈ ਕਿ ਬਾਰ-ਬਾਰ ਅਭਿਆਸ ਕਰੋ, ਬਾਰ-ਬਾਰ ਜਪੋ, ਕਿਉਂ ਕਿਹਾ ਹੈ? ਇਹਦੇ ਪਿੱਛੇ ਕੋਈ ਕਾਰਨ ਹੈ। ਹੁਣ ਸਤਿਗੁਰੂ ਮਹਾਰਾਜ ਜੀ ਨੇ ਇਸ਼ਾਰਾ ਕਰਨਾ ਹੁੰਦਾ ਹੈ, ਇਹ ਨਹੀਂ ਹੈ ਵੀ ਉੱਥੇ ਗੁਰੂ ਸਾਹਿਬ, ਕਿਉਂਕਿ ਗੁਰੂ ਹੈ, ਸਤਿਗੁਰੂ ਹੈ, ਹਾਂ, ਜੋ ਗੁਰ ਕਹੇ ਸੋਈ ਭਲ ਮਾਨਣਾ, ਜੋ ਗੁਰੂ ਸਾਹਿਬ ਕਹਿ ਦੇਣ ਉਹਨੂੰ ਸਤ ਬਚਨ ਕਰਕੇ ਮੰਨਣਾ ਹੁੰਦਾ ਹੈ। ਹਾਂ, ਮਹਾਰਾਜ ਜੀ ਨੇ ਲਿਖ ਦਿੱਤਾ ਤੇ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸੋਚਣ ਲੱਗ ਜਾਣਾ ਇਹਦੇ ਨਾਲ ਕੀ ਹੋਊਗਾ। ਜਿਵੇਂ ਅੱਜ ਕੱਲ੍ਹ ਲੋਕੀ ਕਹਿੰਦੇ, ਲੈ ਬਾਰ-ਬਾਰ ਪਾਠ ਕਰਨਾ ਕੀ ਹੋ ਜਾਂਦਾ ਹੈ, ਇਦਾਂ ਕਰਨਾ, ਉਹ ਜੋ ਹੋਣਾ ਉਹ ਹੋ ਹੀ ਜਾਣਾ ਹੈ। ਉਹਦੇ ਵਿੱਚ ਹੁਣ ਐਕਸਪਲੇਨੇਸ਼ਨ ਦੇਣ ਦੇ ਵਿੱਚ ਥੋੜੀ ਆਪਾਂ ਫਸਣਾ ਹੈ ਕਿਸੇ ਨੂੰ ਵੀ ਹਾਂ ਜੀ ਇਦਾਂ ਹੋ ਜਾਂਦਾ, ਉਹ ਨਹੀਂ, ਅਗਲੇ ਨੇ 100 ਨੁਕਤੇ ਕੱਢ ਦੇਣੇ, ਨਹੀਂ ਜੀ ਕੁਛ ਨਹੀਂ ਹੁੰਦਾ, ਇਦਾਂ ਬਾਣੀ ਬਾਰ-ਬਾਰ ਪੜ੍ਹਨਾ, ਨਾਮ ਜਪਣਾ, ਇਹ ਤਾਂ ਉਹਨੂੰ ਕਹੋ ਵੀ ਸਾਨੂੰ ਸਾਡੇ ਗੁਰੂ ਦਾ ਹੁਕਮ ਹੈ, ਅਸੀਂ ਤਾਂ ਕਰ ਰਹੇ ਹਾਂ, ਗੱਲ ਖਤਮ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਤ੍ਰਪੀਐ। ਪਰ ਗੁਰੂ ਸਾਹਿਬ ਨੇ ਇਹ ਕਿਉਂ ਕਿਹਾ, ਇਸ ਚੀਜ਼ ਨੂੰ ਦਾਸ ਖੋਲ ਕੇ ਬੇਨਤੀ ਕਰਦਾ ਹੈ। ਦੇਖੋ, ਚਾਰ ਚੀਜ਼ਾਂ ਨੇ, ਮੈਂ ਪਹਿਲਾਂ ਵੀ ਕਥਾਵਾਂ ਦੇ ਵਿੱਚ ਬੇਨਤੀ ਕਰੀ ਹੈ, ਆਪ ਜੀ ਇਸ ਨੂੰ ਧਿਆਨ ਨਾਲ ਸੁਣਿਓ। ਚਾਰ ਚੀਜ਼ਾਂ ਨੇ, ਸੁਰਤ, ਮਤ, ਮਨ, ਬੁੱਧ। ਠੀਕ ਹੈ ਨਾ? ਜੇ ਮੈਂ ਪਿਓਰ ਬਿਲਕੁਲ ਗੁਰਬਾਣੀ ਦੇ ਹਿਸਾਬ ਨਾਲ ਹੀ ਵਿਚਾਰ ਕਰਾਂ, ਚਲੋ ਕੋਈ ਹੋਰ ਅੰਤਿਸ਼ਕਰਨ ਦੀ ਗੱਲ ਨਾ ਕਰਾਂ, ਸਬਕੌਂਸ਼ੀਅਸ ਅਵਚੇਤਨ ਮਨ ਦੀ ਗੱਲ ਨਾ ਕਰਾਂ, ਜਾਂ ਹਨਾ ਸਿਮਰਤੀ ਹੋਰ ਕੋਈ ਉਧਰਲੇ ਪਾਸੇ ਨੂੰ ਨਾ ਜਾਵਾਂ, ਬਿਲਕੁਲ ਗੁਰਮਤਿ ਦੇ ਹਿਸਾਬ ਨਾਲ ਹੀ ਜੇ ਮੈਂ ਗੱਲ ਕਰਾਂ ਤਾਂ ਆਪਾਂ ਜਪੁਜੀ ਸਾਹਿਬ 'ਚ ਪੜ੍ਹ ਲੈਂਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਧਿਆਨ ਨਾਲ ਸੁਣਿਓ, ਮਹਾਰਾਜ ਜੀ ਕਹਿੰਦੇ ਚਾਰ ਚੀਜ਼ਾਂ ਘੜੀਆਂ ਜਾਣੀਆਂ ਭਾਈ ਤੇਰੀਆਂ, ਜੀਵ ਨੂੰ ਕਹਿ ਰਹੇ, ਇਨਸਾਨ ਨੂੰ ਕਹਿ ਰਹੇ ਮਹਾਰਾਜ ਜੀ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਹੁਣ ਇਹ ਚਾਰ ਚੀਜ਼ਾਂ ਮਹਾਰਾਜ ਜੀ ਨੇ ਆਪਾਂ ਨੂੰ ਕਲੀਅਰ ਦੱਸ ਦਿੱਤੀਆਂ ਵੀ ਇਹ ਘੜੀਆਂ ਜਾਣੀਆਂ ਨੇ, ਇਸ ਕਰਕੇ ਬਾਰੰਬਾਰ ਬਾਰ ਪ੍ਰਭ ਜਪੀਐ, ਵੀ ਇਸ ਕਰਕੇ ਬਾਰ-ਬਾਰ ਅਭਿਆਸ ਕਰ, ਹੈਨਾ, ਬਾਰ-ਬਾਰ ਜਪ। ਮਹਾਰਾਜ ਜੀ ਜਿਹੜੇ ਕਹਿੰਦੇ ਜਪਣ ਦੀ ਲੋੜ ਨਹੀਂ, ਉਹ ਬਹੁਤ ਵੱਡੇ ਅਗਿਆਨ ਦੇ ਵਿੱਚ ਨੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਪਰ ਆਪਾਂ ਸਮਝਦਾਰ ਹੋ ਕੇ ਚੱਲਣਾ ਹੈ, ਆਪਾਂ ਬਾਰ-ਬਾਰ ਅਭਿਆਸ ਕਰਨਾ ਹੈ। ਹੁਣ ਕਿਉਂ ਕਰਨਾ ਉਹ ਮੈਂ ਖੋਲ ਕੇ ਦੱਸਦਾ।
ਚਾਰ ਤਰ੍ਹਾਂ ਨਾਲ ਅਭਿਆਸ ਹੁੰਦਾ ਹੈ। ਬੈਖਰੀ ਬੋਲ ਕੇ, ਮੱਧਮਾ ਅੰਦਰ ਬਿਨਾਂ ਬੋਲੇ, ਪਸੰਤੀ ਜਦੋਂ ਅੰਦਰ ਵਾਲਾ ਜਾਪ ਆਪੇ ਚੱਲਣ ਲੱਗ ਜਾਵੇ, ਪਰਾ ਜਦੋਂ ਰੋਮ ਰੋਮ ਚ ਚਲਿਆ ਜਾਵੇ, ਨਾਭੀ ਚ ਚਲਿਆ ਜਾਵੇ। ਠੀਕ ਹੈ। ਹੁਣ ਇੱਕ ਦਿਨ ਚ ਹੀ ਕੋਈ ਬੰਦਾ ਪਰਾ ਅਵਸਥਾ 'ਚ ਨਹੀਂ ਜਾ ਸਕਦਾ। ਪਰਾ ਅਵਸਥਾ ਹੀ ਉਹ ਦੁਆਰ ਹੈ, ਨਾਭੀ ਦੇ ਵਿੱਚੋਂ ਜਦੋਂ ਸਿਮਰਨ ਚੱਲ ਪੈਂਦਾ ਹੈ, ਸਾਰੇ ਰੋਮਾਂ 'ਚ ਸਿਮਰਨ ਚਲਿਆ ਜਾਂਦਾ ਹੈ। ਜਦੋਂ ਮਹਾਰਾਜ ਜੀ ਕਹਿੰਦੇ ਗੁਰਮੁਖ ਰੋਮ ਰੋਮ ਹਰ ਧਿਆਵੈ, ਹਨਾ? ਤੇ ਇਹ ਚੌਥੀ ਅਵਸਥਾ ਹੈ, ਇਸ ਤੋਂ ਉੱਪਰ ਵੀ ਅਵਸਥਾਵਾਂ ਨੇ, ਪਰ ਆਪਾਂ ਇੱਥੇ ਤੱਕ ਵਿਚਾਰ ਕਰਨੀ ਹੈ। ਉਹ ਹੁਣ ਜੀ ਕਿਉਂ ਕਹਿੰਦੇ ਮਹਾਰਾਜ ਬਾਰ-ਬਾਰ ਜਾਪ? ਕਿਉਂਕਿ ਬੈਖਰੀ, ਮੱਧਮਾ, ਪਸੰਤੀ, ਪਰਾ ਤੇ ਜਦੋਂ ਚਲਿਆ ਗਿਆ ਨਾ ਪਿਆਰਿਓ, ਪਰਾ 'ਚ ਜਾ ਕੇ ਹੀ ਨਿਰਗੁਣ ਮੰਡਲ 'ਚ ਪ੍ਰਵੇਸ਼ ਕਰਨ ਦਾ ਰਸਤਾ ਖੁੱਲੇਗਾ। ਗੱਲ ਸਮਝ ਚ ਆਈ, ਹਨਾ? ਜਿਵੇਂ ਕੋਈ ਆਪਾਂ ਕਿਸੇ ਬਿਲਡਿੰਗ ਦੇ ਟੌਪ ਤੇ ਜਾਣਾ ਹੋਵੇ, ਲਿਫਟ ਰਾਹੀਂ ਜਾਵਾਂਗੇ ਜਾਂ ਪੌੜੀਆਂ ਰਾਹੀਂ ਜਾਵਾਂਗੇ, ਹਨਾ? ਸਟੈਪ ਬਾਈ ਸਟੈਪ ਜਾਵਾਂਗੇ ਨਾ। ਇੱਕ ਦੂਜੀ ਪਉ ਲੱਖ ਹੋਹ ਲੱਖ ਹੋਵੈ ਲੱਖ ਵਿਸ ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸੋ ਮਹਾਰਾਜ ਜੀ ਕਹਿੰਦੇ ਪੌੜੀ ਦਰ ਪੌੜੀ ਚੜ੍ਹ ਹੋਣਾ, ਇਸ ਕਰਕੇ ਬਾਰ-ਬਾਰ ਜਪਣਾ ਪੈਂਦਾ ਹੈ। ਜਦੋਂ ਆਪਾਂ ਬਾਰ-ਬਾਰ ਜਪਦੇ ਹਾਂ, ਪਹਿਲਾਂ ਸੁਰਤ ਘੜੀ ਜਾਂਦੀ ਹੈ, ਸੁਰਤ ਟਿਕਣ ਲੱਗਦੀ ਹੌਲੀ ਹੌਲੀ ਸ਼ਬਦ ਤੇ, ਸ਼ਬਦ ਨੂੰ ਸੁਣਨ ਲੱਗਦੀ, ਬਾਣੀ ਨੂੰ ਸੁਣਨ ਲੱਗਦੀ, ਨਾਮ ਸਿਮਰਨ ਨੂੰ ਸੁਣਨ ਲੱਗਦੀ। ਤਿੱਥੇ ਘੜੀ ਸੁਰਤ, ਫਿਰ ਮੱਤ, ਫਿਰ ਆਪਣੀ ਮੱਤ ਜਿਹੜੀ ਹੈ ਅੰਦਰ ਜਿਹੜਾ ਆਪਾਂ ਇਕੱਠਾ ਕੀਤਾ ਪਿਆ ਸਾਰਾ ਕੁਝ, ਉਹ ਉਹਦੇ ਤੱਕ ਸਿਮਰਨ ਪਹੁੰਚਦਾ। ਸਿਮਰਨ ਸਾਡੇ ਅੰਦਰ ਜਾਂਦਾ, ਮਨ ਦੇ ਅੰਦਰ ਪ੍ਰਵੇਸ਼ ਕਰਦਾ ਹੈ। ਪਰ ਕਿਵੇਂ ਕਰਦਾ? ਜਦੋਂ ਤੁਸੀਂ ਬਾਰ-ਬਾਰ ਜਪਦੇ ਹੋ, ਬਾਰ-ਬਾਰ ਉਹਨੂੰ ਸੁਣਦੇ ਹੋ, ਫਿਰ ਪ੍ਰਵੇਸ਼ ਕਰਦਾ ਹੈ, ਵੈਸੇ ਨਹੀਂ ਕਰੇਗਾ। ਜੇ ਨਾਮ ਨੂੰ ਸੁਣਨੀ, ਚਾਹੇ ਮਨ ਟਿਕ ਰਿਹਾ ਚਾਹੇ ਨਹੀਂ ਟਿਕ ਰਿਹਾ, ਆਪਣਾ ਕੰਮ ਹੈ ਵੀ ਅਸੀਂ ਨਾਮ ਨੂੰ ਸੁਣਨਾ ਹੈ, ਅਸੀਂ ਨਾਮ ਨੂੰ ਸੁਣਨਾ ਹੈ। ਜਦੋਂ ਆਪਾਂ ਨਾਮ ਨੂੰ ਸੁਣਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਫਿਰ ਉਹ ਸਾਡੇ ਅੰਦਰ ਉਤਰਦਾ। ਇਹਨੂੰ ਧਿਆਨ ਨਾਲ ਇਸ ਤਰ੍ਹਾਂ ਸਮਝੋ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ। ਮਹਾਰਾਜ ਕਹਿੰਦੇ ਜਿਹੜਾ ਖਾਵੇਗਾ ਭਾਵ ਜਪੇਗਾ, ਜੇ ਕੋ ਭੁੰਚੇ ਪਚਾਵੇਗਾ, ਸੁਣੇਗਾ, ਤਿਸ ਕਾ ਹੋਏ ਉਧਾਰੋ, ਉਹਦਾ ਉਧਾਰ ਹੋਏਗਾ, ਹਨਾ? ਸੋ ਤਿੱਥੇ ਘੜੀਏ ਸੁਰਤ, ਮਤ, ਮਨ, ਬੁੱਧ। ਬਾਰ-ਬਾਰ ਇਸ ਲਈ ਜਪਣਾ ਹੈ, ਪਹਿਲਾਂ ਸੁਰਤੀ ਘੜੀ ਜਾਵੇ ਸਾਡੀ, ਟਿਕਣੀ ਸ਼ੁਰੂ ਹੋ ਜਾਏ ਨਾਮ ਤੇ, ਫਿਰ ਮਤ ਘੜੀ ਜਾਵੇ, ਮਤ ਇੱਥੇ ਹੈ, ਹੈਂ? ਫਿਰ ਮਨ ਘੜਿਆ ਜਾਵੇ। ਮਨ ਤਾਂ ਆਪਣੇ ਰੋਮ ਰੋਮ ਦੇ ਵਿੱਚ ਬਿਰਤੀ ਬੈਠੀ ਹੈ, ਠੀਕ ਹੈ ਨਾ? ਜਿਤਨੇ ਗਿਆਨ ਇੰਦਰੀ ਨੇ, ਇਹ ਮਨ ਉਹਨਾਂ ਕਰਕੇ ਹੀ ਸੰਸਾਰ ਦੇ ਨਾਲ ਕਨੈਕਟਡ ਹੈ। ਕਈ ਕਹਿੰਦੇ ਅੱਖਾਂ ਖੋਲ ਕੇ ਜਾਪ ਕਰੋ, ਇਦਾਂ ਨਹੀਂ ਹੁੰਦਾ, ਗਲਤ ਸਿੱਖਿਆ ਦੇ ਰਹੇ। ਨੌ ਦਰ ਠਾਕੇ ਵਰਜ ਰਹਾਏ, ਦਸਵਾਂ ਨਿਜ ਘਰ ਵਾਸਾ ਪਾਏ। ਅੱਖਾਂ ਬੰਦ, ਕੰਨ ਮੂੰਦ ਲੀਏ, ਦਰਵਾਜ਼ੇ ਬਾਜੀਅਲੇ ਅਨਹਦ ਬਾਜੇ। ਅੰਦਰੋਂ ਬਿਰਤੀ ਸਿਮਟ ਕੇ ਬਿਲਕੁਲ ਇੱਥੇ ਆ ਜਾਂਦੀ, ਇਹਦੇ ਵਿੱਚ ਆ ਜਾਂਦੀ ਇਦਾਂ। ਇੱਥੋਂ ਫਿਰ ਦਸਮ ਦਵਾਰ ਤੋਂ ਉੱਪਰ ਨੂੰ ਜਾਂਦੀ ਪਿਆਰਿਓ। ਚਲੋ ਉਧਰ ਨੂੰ ਮੈਂ ਹੁਣ ਜ਼ਿਆਦਾ ਨਹੀਂ ਜਾਣਾ। ਮਹਾਰਾਜ ਕਹਿੰਦੇ ਤਿੱਥੇ ਘੜੀਏ ਸੁਰਤ, ਮਤ, ਫਿਰ ਮਨ, ਫਿਰ ਬੁੱਧ। ਜਦੋਂ ਬੁੱਧੀ ਘੜੀ ਗਈ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਫਿਰ ਉੱਪਰਲੇ ਮੰਡਲਾਂ ਦੀ ਘਾੜਤ ਘੜੀ ਜਾਂਦੀ, ਫਿਰ ਉੱਪਰਲੇ ਉੱਪਰਲੇ ਮੰਡਲਾਂ 'ਚ ਬਹਿਣ ਦੇ ਯੋਗ ਹੋ ਜਾਂਦਾ ਹੈ। ਨਹੀਂ ਤਾਂ ਉੱਥੇ ਟਿਕ ਹੀ ਨਹੀਂ ਸਕਦਾ, ਉੱਥੇ ਤੇ ਟਿਕਾਓ ਦੇ ਵਿੱਚ ਬੈਠਣਾ ਪਏਗਾ। ਜੇ ਟਿਕਾਓ ਹੋਵੇਗਾ, ਹਨਾ, ਸੁਰਤੀ ਸਾਫ਼ ਹੋ ਗਈ ਹੋਵੇਗੀ, ਮਤ ਸਾਫ਼ ਹੋ ਚੁੱਕੀ ਹੋਵੇਗੀ, ਮਨ ਸਾਫ਼ ਹੋ ਚੁੱਕਿਆ ਹੋਵੇਗਾ, ਹੈ, ਬੁੱਧੀ ਸਾਫ਼ ਹੋ ਚੁੱਕੀ ਹੋਵੇਗੀ, ਫਿਰ ਉੱਥੇ ਬੈਠ ਸਕੇਗਾ। ਨਹੀਂ ਤਾਂ ਫਿਰ ਥੱਲੇ ਨੂੰ ਆ ਜਾਏਗਾ, ਫਿਰ ਇਸ ਮਾਤ ਲੋਕ ਤੇ ਹੀ ਵਿਚਰੇਗਾ, ਹਨਾ। ਇਸ ਕਰਕੇ ਮਹਾਰਾਜ ਕਹਿੰਦੇ ਬਾਰੰਬਾਰ ਬਾਰ ਪ੍ਰਭ ਜਪੀਏ। ਹੁਣ ਤਰੀਕਾ ਕੀ ਹੈ ਉੱਪਰਲੇ ਮੰਡਲਾਂ ਨੂੰ ਜਾਣ ਦਾ ਜਾਂ ਇਹ ਚਾਰੇ ਚੀਜ਼ਾਂ ਨੂੰ ਸਾਫ਼ ਕਰਨ ਦਾ ਕੀ ਤਰੀਕਾ ਹੈ? ਇਹਦਾ ਤਰੀਕਾ ਇਹੀ ਹੈ, ਕੋਈ ਵੀ ਇੱਕ ਬਾਣੀ, ਚਾਹੇ ਤੁਸੀਂ ਜਪੁਜੀ ਸਾਹਿਬ ਹੈ, ਹਨਾ, ਜਪੁਜੀ ਸਾਹਿਬ ਨੂੰ ਹੀ ਫੜ ਲਓ। ਇਹ ਅਧਿਆਤਮਿਕ ਤਰੱਕੀ ਲਈ ਜਪੁਜੀ ਸਾਹਿਬ ਬਹੁਤ ਉੱਤਮ ਬਾਣੀ ਹੈ। ਜਪੁਜੀ ਸਾਹਿਬ ਬਹੁਤ ਜ਼ਿਆਦਾ ਪਵਿੱਤਰ ਬਾਣੀ ਹੈ। ਇਹਦੇ ਵਿੱਚ ਸਹਿਜ ਸੁਭਾਏ ਹੀ ਆਤਮਾ ਬ੍ਰਹਮ ਗਿਆਨ ਨੂੰ ਪ੍ਰਾਪਤ ਕਰ ਲੈਂਦੀ, ਸਹਿਜ ਸੁਭਾਏ। ਉਹ ਤੁਸੀਂ ਕਹੋਗੇ ਵੀ ਉਹ ਕਿਵੇਂ? ਕਿਉਂਕਿ ਤੁਸੀਂ ਜਪੁਜੀ ਸਾਹਿਬ ਪੜ੍ਹ ਕੇ ਦੇਖੋ ਅਰਥਾਂ ਦੇ ਨਾਲ। ਮਹਾਰਾਜ ਨੇ ਪੂਰੇ ਮਾਤ ਲੋਕ ਨੂੰ ਵਿੱਚ ਸਮੇਟਤਾ, ਅਧਿਆਤਮ ਨੂੰ ਵਿੱਚ ਹੀ ਸਮੇਟਤਾ, ਜਿਤਨੇ ਭਗਤ ਹੋਏ ਜਾਂ ਕੋਈ ਚੰਗੇ ਮਾੜੇ, ਹਰ ਤਰ੍ਹਾਂ ਦੀ ਵਸਤੂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਜਪੁਜੀ ਸਾਹਿਬ 'ਚ ਸਮੇਟ ਦਿੱਤਾ। ਅਧਿਆਤਮ ਦੀਆਂ ਪੰਜੇ ਜਿਹੜੇ ਖੰਡ ਨੇ, ਉਹਨਾਂ ਨੂੰ ਵਿੱਚ ਹੀ ਸਮੇਟਤਾ। ਆਤਮਾ ਦੀਆਂ ਪੰਜ ਅਵਸਥਾਵਾਂ ਨੇ ਜਿਹੜੀਆਂ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚ ਖੰਡ, ਪੰਜ ਹੋ ਗਈਆਂ ਨਾ, ਇਹਨਾਂ ਨੂੰ ਵਿੱਚ ਹੀ ਸਮੇਟਤਾ। ਨਾਮ ਨੂੰ ਜਪਣ ਦੀਆਂ ਜੁਗਤੀਆਂ ਵਿੱਚ ਹੀ ਸਮੇਟਤੀਆਂ। ਇੱਕ ਦੂਜੀ ਲੱਖ ਹੋ ਲੱਖ ਹੋਵੈ ਲੱਖ ਵੀਸ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਹੈ। ਮੂਲ ਮੰਤਰ ਦੇਖੋ, ਵਾਹਿਗੁਰੂ ਦਾ ਨਿਰਗੁਣ ਸਮੂਹ, ਜਿਹੜਾ ਨਿਰਗੁਣ ਸਰੂਪ ਵਿੱਚ ਹੀ ਪਹਿਲਾਂ ਪ੍ਰਗਟ ਕਰਤਾ, ਫਿਰ ਸੰਸਾਰ, ਉਹਦੇ ਵਿੱਚ ਬ੍ਰਹਮ ਗਿਆਨ, ਬ੍ਰਹਮ ਗਿਆਨ ਤੋਂ ਲੈ ਕੇ ਬਿਲਕੁਲ ਉੱਪਰ ਤੱਕ ਦੀ ਗੱਲ ਕਰਤੀ ਸਾਰੀ। ਬ੍ਰਹਮ ਗਿਆਨ ਸਭ ਤੋਂ ਉੱਪਰ ਹੈ। ਸੋ ਕਹਿਣ ਦਾ ਮਤਲਬ ਬ੍ਰਹਮ ਜਿਹੜਾ ਇਹ ਹੈ ਤੁਹਾਡਾ ਜਪੁਜੀ ਸਾਹਿਬ ਹੈ, ਜਿਹੜੇ ਬੰਦੇ ਨੇ ਆਤਮਿਕ ਤਰੱਕੀ ਕਰਨੀ ਹੈ, ਭਾਵੇਂ ਸੰਸਾਰੀ ਤਰੱਕੀ ਵੀ ਕਰਨੀ ਹੈ, ਸੰਸਾਰ ਦੀਆਂ ਔਕੜਾਂ ਵੀ ਉਹਨੇ ਖਤਮ ਕਰਨੀਆਂ ਨੇ, ਜਪੁਜੀ ਸਾਹਿਬ ਕਰ ਲਓ।
ਜਪੁਜੀ ਸਾਹਿਬ ਦਾ ਲਗਾਤਾਰ ਅਭਿਆਸ ਨਾਲ ਸੌਖੀ ਬਾਣੀ ਹੈ, ਸਾਰਿਆਂ ਨੂੰ ਹੀ ਕੰਠ ਹੈ, ਜਿਹੜੇ ਟਾਈਮ ਮਰਜ਼ੀ ਕਰੀ ਚੱਲੋ। ਜੇ ਜ਼ਿਆਦਾ ਅਭਿਆਸ ਕਰਨਾ ਤਾਂ ਖੁੱਲ੍ਹਾ ਕਰਨਾ ਹੈ ਤਾਂ ਕਰ ਸਕਦੇ ਹੋ, ਏਦਾਂ ਕੋਈ ਦਿੱਕਤ ਨਹੀਂ ਹੈ। ਜੇ ਹੌਲੀ ਹੌਲੀ ਜਿਵੇਂ ਤਰੱਕੀ ਸ਼ੁਰੂ ਕਰਨੀ ਹੈ, ਪਹਿਲਾਂ 11 ਪਾਠਾਂ ਤੋਂ ਸ਼ੁਰੂ ਕਰ ਲਓ, ਹਨਾ। 11 ਪਾਠ 2.5 ਘੰਟੇ ਬਣਨਗੇ ਜੇ ਆਰਾਮ ਨਾਲ ਕਰੋਗੇ, ਪ੍ਰੇਮ ਨਾਲ, ਠੀਕ ਹੈ ਨਾ। 2.5 ਘੰਟੇ 'ਚ ਤੁਸੀਂ ਆਰਾਮ ਨਾਲ 11 ਪਾਠ ਕਰ ਲਿਆ ਕਰੋਗੇ। ਪਹਿਲਾਂ 2 ਪਾਠ ਬੋਲ ਕੇ ਕਰੋ, ਦੋ ਮੰਨ ਲਓ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਉਹਨੂੰ ਸੁਣੀ ਜਾਓ। ਜਦੋਂ ਮਨ ਭੱਜੇ ਉੱਥੋਂ ਹੀ ਦੁਬਾਰਾ ਫੇਰ ਸ਼ੁਰੂ ਕਰੋ ਜਿੱਥੋਂ ਮਨ ਭੱਜ ਗਿਆ ਸੀ। ਪਹਿਲਾਂ ਬੋਲ ਕੇ ਕਰੋ 2 ਪਾਠ 3 ਪਾਠ, ਫੇਰ ਅੰਦਰ ਮੱਧਮਾ ਚ ਬਿਨਾਂ ਬੋਲੇ ਜਾਂ ਫਿਰ ਬੋਲ ਕੇ ਆਪਣਾ ਬਿਨਾਂ ਆਵਾਜ਼ ਦੇ, ਇਸ ਤਰ੍ਹਾਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ, ਧਿਆਨ ਰੱਖੀਦਾ ਤਾਂ ਪੋਥੀ ਤੇ ਥੁੱਕ ਨਹੀਂ ਸੁੱਟੀਦਾ ਹੁੰਦਾ, ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ, ਏਦਾਂ। ਫਿਰ ਇੱਕ ਅੱਧਾ ਪਾਠ ਇਸ ਤਰ੍ਹਾਂ ਕਰ ਲਿਆ, ਇੱਕ ਪਾਠ ਇਸ ਤਰ੍ਹਾਂ ਕਰ ਲਿਆ, ਫਿਰ ਅੰਦਰ ਚਲੇ ਗਏ, ਫਿਰ ਚੁੱਪ ਹੋ ਕੇ ਬਿਲਕੁਲ ਅੰਦਰੋਂ ਆਪਣੀ ਆਵਾਜ਼ ਉੱਚੀ ਹੋ ਜਾਵੇ, ਅੰਦਰੋਂ ਮਨ ਦੀ ਆਵਾਜ਼, ਮਨ ਉੱਚੀ ਬੋਲ ਕੇ ਜਾਪ ਕਰੇ। ਦੇਖੋ ਕਿੰਨੀ ਛੇਤੀ ਤੁਹਾਡੀ ਆਤਮਿਕ ਤਰੱਕੀ ਹੋਵੇਗੀ। ਡੇਲੀ ਇਹ ਸ਼ਡਿਊਲ ਅਪਣਾਓ, ਡੇਲੀ ਇਹ ਜੁਗਤੀ ਅਪਣਾਓ, ਬਹੁਤ ਫਾਇਦਾ ਹੋਵੇਗਾ ਤੁਹਾਨੂੰ, ਬਹੁਤ ਫਾਇਦਾ ਹੋਵੇਗਾ, ਬਹੁਤ ਜਲਦੀ ਤਰੱਕੀ ਕਰ ਲਓਗੇ। ਕੋਲੇ ਜਲ ਰੱਖ ਲਓ, ਹਨਾ, ਕੋਲੇ ਜਲ ਰੱਖ ਲਓ। ਕਈ ਕਹਿੰਦੇ ਅਸੀਂ ਕੇਸੀ ਇਸ਼ਨਾਨ ਕਰਕੇ ਨਹੀਂ ਕਰ ਸਕਦੇ, ਕੋਈ ਗੱਲ ਨਹੀਂ, ਇਹਨੂੰ ਵੈਸੇ ਵੀ ਪੜ੍ਹ ਸਕਦੇ ਹੋ। ਘਰ ਦੇ ਵਿੱਚ ਕਿਸੇ ਦਿੱਕਤ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਲਈ ਇਹ ਪਾਠ ਉਹਦੇ ਲਈ ਵੀ ਕਰ ਸਕਦੇ ਹੋ, ਠੀਕ ਹੈ ਨਾ। ਜਪੁਜੀ ਸਾਹਿਬ ਦੇ ਨੇੜੇ ਤਾਂ ਵੈਸੇ ਹੀ ਕੁਝ ਨਹੀਂ ਖੜਦਾ ਹੈਗਾ। ਜਪੁਜੀ ਸਾਹਿਬ ਤਾਂ ਦੁੱਖਾਂ ਰੋਗਾਂ ਦਾ ਵੀ ਨਾਸ਼ ਕਰਦਾ ਹੈ, ਸਰੀਰਕ ਤੰਦਰੁਸਤੀ ਵੀ ਦਿੰਦਾ ਹੈ, ਬ੍ਰਹਮ ਗਿਆਨ ਭਾਵ ਵਾਹਿਗੁਰੂ ਦੇ ਦਰਕਾਰ ਦਾ ਗਿਆਨ ਵੀ ਦਿੰਦਾ, ਸਾਰਾ ਕੁਝ ਮਿਲਦਾ ਜਪੁਜੀ ਸਾਹਿਬ ਨੂੰ। ਜਪੁਜੀ ਸਾਹਿਬ ਦੇ ਵਿੱਚ ਸਾਰਾ ਕੁਝ ਹੀ ਸਮੇਟਤਾ ਮਹਾਰਾਜ ਜੀ ਨੇ, ਠੀਕ ਹੈ ਨਾ। ਜਪੁਜੀ ਸਾਹਿਬ ਦੇ ਵਿੱਚ ਸਾਰਾ ਕੁਝ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮੇਟਤਾ ਹੈ। 11 ਪਾਠ ਕਰਨ ਲੱਗ ਜਾਓ, ਫਿਰ ਹੌਲੀ ਹੌਲੀ ਦੋ ਦੋ ਕਰਕੇ ਵਧਾ ਲਈਦੇ ਹੁੰਦੇ ਪਾਠ। ਚਲੋ ਵੀ ਹੁਣ 13 ਤੇ ਆ ਗਏ, ਹੁਣ 15 ਤੇ ਆ ਗਏ, 17 ਤੇ ਆ ਗਏ। ਹੁਣ ਕਈ ਕਹਿੰਦੇ ਇੰਨੇ ਪਾਠ ਕਰੇ ਦਾ ਫਾਇਦਾ ਕੀ ਹੈ, ਇੱਕ ਪਾਠ ਹੀ ਆਰਾਮ ਨਾਲ ਹੌਲੀ ਹੌਲੀ ਕਰੋ। ਇਦਾਂ ਨਹੀਂ ਹੈ, ਇੱਕ ਪਾਠ ਭਾਵੇਂ ਹੌਲੀ ਹੌਲੀ ਕਰ ਲਓ, ਕੋਈ ਦਿੱਕਤ ਨਹੀਂ ਹੈ, ਪਰ ਜਦੋਂ ਲਗਾਤਾਰ ਅਭਿਆਸ 'ਚ ਬਹਿਣਾ ਹੈ ਤੇ ਫਿਰ ਜ਼ਿਆਦਾ ਪਾਠ ਹੀ ਕਰਨੇ ਪੈਣਗੇ, ਜ਼ਿਆਦਾ ਪਾਠ ਹੀ ਕਰਨੇ ਪੈਣਗੇ। ਅਸੀਂ ਕਰਕੇ ਦੇਖਿਆ ਤਾਂ ਹੀ ਬੇਨਤੀ ਕਰ ਰਹੇ ਹਾਂ। ਪੁਰਾਤਨ ਤੁਸੀਂ ਦੇਖੋ ਕਿ ਜਿੰਨੇ ਵੀ ਮਹਾਂਪੁਰਖ ਹੋਏ ਨੇ ਕਿੰਨੇ ਕਿੰਨੇ ਪਾਠ ਕਰਦੇ ਹੁੰਦੇ ਸੀ, ਹਨਾ। ਸਵਾ ਸਵਾ ਲੱਖ ਬਾਬਾ ਅਤਰ ਸਿੰਘ ਜੀ ਨੇ ਉੱਥੇ ਗੋਦਾਵਰੀ ਦੇ ਕੰਢੇ ਤੇ 1.25 ਲੱਖ ਪਾਠ ਜਪੁਜੀ ਸਾਹਿਬ ਦਾ ਕੀਤਾ ਹੈ। ਹੋਰ ਵੀ ਸਿੰਘ ਹੁਣ ਵੀ ਕਰਦੀ ਹੈ ਸੰਗਤ, ਏਦਾਂ ਨਹੀਂ ਹੈ ਵੀ ਨਹੀਂ ਕਰਦੀ, ਕਰਦੇ ਆ, ਠੀਕ ਹੈ ਨਾ। ਫਿਰ ਹੌਲੀ ਹੌਲੀ 21 ਤੇ ਆ ਜਾਓ, ਫਿਰ ਆਪਦਾ ਵਧਾਈ ਚੱਲੋ ਜਿੰਨੇ ਤੁਸੀਂ ਵਧਾ ਸਕਦੇ ਹੋ, ਹਨਾ। ਇਹ ਤਾਂ ਤੁਹਾਨੂੰ ਬਿਲਕੁਲ ਮਤਲਬ ਜੀਵਨ ਪਲਟ ਦੇਗਾ।
ਜਪੁਜੀ ਸਾਹਿਬ ਦੇ ਵਿੱਚ ਬਹੁਤ ਵੱਡੀ ਸਮਰੱਥਾ ਹੈ। ਜਪੁਜੀ ਸਾਹਿਬ ਦੀ ਬਾਣੀ ਹੈ ਨਾ ਜਿਹੜੀ, ਤੁਸੀਂ ਕਰਕੇ ਦੇਖ ਲਿਓ, ਦਿਨਾਂ 'ਚ ਹੀ ਫਰਕ ਪਤਾ ਲੱਗਣ ਲੱਗ ਜਾਂਦਾ। ਜਪੁਜੀ ਸਾਹਿਬ ਦੇ ਵਿੱਚ ਐਸੀ ਚੀਜ਼ ਮਹਾਰਾਜ ਜੀ ਨੇ ਰੱਖੀ ਹੈ, ਦਿਨਾਂ 'ਚ ਹੀ ਤੁਹਾਡਾ ਮਨ ਹੀ ਬਿਲਕੁਲ ਸ਼ਾਂਤ ਰਹਿਣ ਲੱਗ ਜਾਏਗਾ, ਠੰਡਕ ਦੇ ਵਿੱਚ ਰਹਿਣ ਲੱਗ ਜਾਏਗਾ। ਜਪੁਜੀ ਸਾਹਿਬ ਦੇ ਵਿੱਚ ਤਾਂ ਨਿਰਮਲਤਾ ਹੀ ਹੋਈ ਬਹੁਤ ਹੈ, ਕਿਉਂਕਿ ਹੈ ਹੀ ਬ੍ਰਹਮ ਗਿਆਨ ਨਿਰਾ। ਜਪੁਜੀ ਸਾਹਿਬ ਸਾਰਾ ਬ੍ਰਹਮ ਗਿਆਨ ਹੈ। ਇਸ ਬਾਣੀ ਦਾ ਜਾਪ ਕਰਨ ਦੇ ਨਾਲ ਸਹਿਜੇ ਹੀ ਮਨ ਵਿਕਾਰਾਂ ਤੋਂ, ਫੁਰਨਿਆਂ ਤੋਂ ਪਿੱਛੇ ਹਟਣ ਲੱਗ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਨਾ ਇਹ ਖੇਡ ਹੀ ਐਸੀ ਰਚੀ ਹੈ। ਤੇ ਇਸ ਕਰਕੇ ਹੀ ਮੈਂ ਤੁਹਾਨੂੰ ਬੇਨਤੀ ਕਰਦਾ ਨਾ, ਹੋਰ ਤਾਂ ਕੋਈ ਗੱਲ ਨਹੀਂ ਹੈ। ਸੋ ਜੇ ਤੁਹਾਨੂੰ ਹੋਰ ਕੁਝ ਵੀ ਦਸਮ ਦੀ ਬਾਣੀ, ਜਿਵੇਂ ਹੁਣ ਮੈਂ ਜ਼ਿਆਦਾ ਕਹਿਣਾ ਹੁੰਦਾ, ਬੇਨਤੀ ਕਰਦਾ ਹੁੰਦਾ, ਤੁਸੀਂ ਉਧਰ ਨੂੰ ਨਹੀਂ ਜਾ ਸਕਦੇ, ਘਰ ਸੁੱਚ ਆਦਿਕ ਦੀ ਦਿੱਕਤ ਹੈ ਜਾਂ ਹੋਰ, ਇਹ ਕਰ ਲਓ, ਕਿਸੇ ਮਰਜ਼ੀ ਦਿੱਕਤ ਲਈ ਕਰ ਲਓ, ਚਾਹੇ ਨੈਗੇਟਿਵਿਟੀ ਲਈ ਵੀ ਕਰ ਸਕਦੇ, ਕੋਈ ਦਿੱਕਤ ਨਹੀਂ ਹੈ। ਤੁਹਾਨੂੰ ਇਹਦਾ ਬਹੁਤ ਫਾਇਦਾ ਮਿਲੇਗਾ। ਜੋਤ ਨਹੀਂ ਵੀ ਲਾ ਸਕਦੇ, ਨਾਲ ਆਓ, ਵੈਸੇ ਪੜ੍ਹ ਲਓ। ਖੁੱਲ੍ਹਾ ਹੈ, ਬਿਲਕੁਲ ਖੁੱਲ੍ਹਾ ਇਹਦਾ ਉਹ ਹੈ, ਪਰ ਇਸ਼ਨਾਨ ਕਰਕੇ ਕਰੋ। ਜੇ ਨਹੀਂ ਕੇਸੀ ਇਸ਼ਨਾਨ ਵੀ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਪਰ ਇਦਾਂ ਇਹਨੂੰ ਕਰਨ ਲੱਗ ਜਾਓ। 11 ਪਾਠਾਂ ਤੋਂ ਸ਼ੁਰੂ ਕਰ ਲਓ, 5 ਤੋਂ ਹੀ ਸ਼ੁਰੂ ਕਰ ਲਓ, ਭਾਵੇਂ 5, 7, ਫਿਰ 9, 11, ਹੈਂ, ਇਦਾਂ ਕਰਦੇ ਕਰਦੇ ਵਧਾ ਲਓ, ਹਨਾ। ਸੁਣ ਸੁਣ ਕੇ ਪਾਠ ਕਰਨਾ ਹੈ। ਜਿਵੇਂ ਮੈਂ ਦੱਸਿਆ, ਪਹਿਲਾਂ 2 ਪਾਠ ਬੋਲ ਕੇ ਕਰ ਲਏ ਘੱਟ ਆਵਾਜ਼ ਦੇ ਵਿੱਚ, ਫਿਰ 2 ਇਸ ਤਰ੍ਹਾਂ ਬਿਨਾਂ ਆਵਾਜ਼ ਤੋਂ, ਫਿਰ ਉਸ ਤੋਂ ਅੱਗੇ ਫਿਰ ਮੱਧਮਾਂ ਦੇ ਵਿੱਚ, ਇਸ ਤਰ੍ਹਾਂ ਹੌਲੀ ਹੌਲੀ ਕਰਦੇ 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 ਤੁਹਾਡਾ ਮਨ ਟਿਕਣ ਲੱਗ ਜਾਏਗਾ। ਤੁਸੀਂ ਛੱਡਣਾ ਹੀ ਨਹੀਂ ਜਪੁਜੀ, ਤੁਸੀਂ ਕਹੋਗੇ ਨਹੀਂ ਕਰੀ ਚੱਲੀਏ। ਦੇਖੋ ਬਾਣੀ ਪਾਰ ਲਾਏਗੀ। ਫਿਰ ਹੌਲੀ ਹੌਲੀ ਜਦੋਂ ਤੁਸੀਂ ਇਸ ਤਰ੍ਹਾਂ ਅਭਿਆਸ ਵਧਾਓਗੇ ਨਾ, ਇਹਨੇ ਬੈਖਰੀ, ਮੱਧਮਾ, ਪਸੰਤੀ ਦੇ ਰਾਹੀਂ ਪਰਾ ਤੇ ਜਾਣ ਲੱਗ ਜਾਣਾ। ਵੈਸੇ ਪਰਾ ਵਾਲਾ ਕੋਈ ਕੋਈ ਹੁੰਦਾ ਹੈ, ਜਿਹਨੂੰ ਪੂਰਨ ਤੌਰ ਤੇ ਪਰਾਵਸਥਾ ਜਿਹੜਾ ਗਿਆ ਹੁੰਦਾ ਹੈ ਨਾ, ਉਹ ਮਹਾਂਪੁਰਖ ਲੋਕ ਹੁੰਦੇ ਜ਼ਿਆਦਾਤਰ ਵੈਸੇ ਤਾਂ, ਕਿਉਂਕਿ ਉਹਨਾਂ ਨੇ ਪੁਰਬਲੇ ਜਨਮਾਂ ਚੋਂ ਕੀਤੀ ਹੁੰਦੀ ਕਮਾਈ, ਠੀਕ ਹੈ ਨਾ। ਪਰਾ ਤੋਂ ਅੱਗੇ ਫਿਰ ਅਨਹਦ ਸ਼ਬਦ ਦੀ ਅਵਸਥਾ ਹੈ। ਫਿਰ ਐਸੀ ਅਵਸਥਾ ਬਣ ਜਾਂਦੀ ਜਦੋਂ ਤੁਸੀਂ ਨਿਤਨੇਮ ਜਾਂ ਬਾਣੀ ਪੜ੍ਹੋਗੇ ਨਾ, ਉਹ ਵੀ ਅਨਹਦ ਸ਼ਬਦ ਦੇ ਰੂਪ 'ਚ ਚੱਲੇਗੀ। ਇਹ ਤੁਹਾਨੂੰ ਮੈਂ ਨਵੀਂ ਚੀਜ਼ ਦੱਸ ਦਿੰਦਾ, ਬਾਣੀ ਵੀ ਫਿਰ ਅਨਹਦ ਸ਼ਬਦ ਦੇ ਰੂਪ 'ਚ ਚੱਲੇਗੀ। ਮਤਲਬ ਪੂਰੇ ਬ੍ਰਹਮੰਡ ਦੇ ਵਿੱਚ ਜਪੁਜੀ ਸਾਹਿਬ ਹੀ ਗੂੰਜਦਾ ਸੁਣੇਗਾ ਤੁਹਾਨੂੰ। ਏਦਾਂ ਵੀ ਹੁੰਦਾ ਪਿਆਰਿਓ, ਠੀਕ ਹੈ ਨਾ। ਕਿੰਨੇ ਹੀ ਮਹਾਂਪੁਰਖ ਐਸੇ ਹੋਏ ਨੇ ਜਿਨ੍ਹਾਂ ਦੇ ਅੰਦਰ ਜਪੁਜੀ ਸਾਹਿਬ ਚੱਲਦਾ ਸੀ। ਭਾਈ ਮਨੀ ਸਿੰਘ ਜੀ ਨੇ ਜਦੋਂ ਬੰਦ ਬੰਦ ਕਟਾ ਤੇ ਜਪੁਜੀ ਸਾਹਿਬ ਦਾ ਪਾਠ ਕਰ ਰਹੇ ਸੀਗੇ ਉਹ, ਹਨਾ। ਸੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਿਰਦੇ ਚੋਂ ਪ੍ਰਗਟ ਹੋਈ ਹੋਈ ਬਾਣੀ ਹੈ, ਮਹਾਰਾਜ ਜੀ ਦੇ ਅੰਤਰ ਆਤਮੇ ਚੋਂ ਪ੍ਰਗਟ ਹੋਈ ਹੋਈ ਬਾਣੀ ਹੈ। ਮਹਾਰਾਜ ਜੀ ਖੁਦ ਬ੍ਰਹਮ ਸਰੂਪ ਨੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੁਸੀਂ ਇਹਨੂੰ ਪੜ੍ਹਨ ਲੱਗ ਜਾਓ, ਥੋੜੇ ਸਮੇਂ 'ਚ ਤੁਹਾਡੀ ਕਾਇਆ ਪਲਟਣ ਲੱਗ ਜਾਣੀ ਹੈ 100%। ਸਰੀਰ ਦੇ ਦੁੱਖ ਰੋਗ ਇਹ ਬਾਣੀ ਨਹੀਂ ਛੱਡਦੀ। ਕੋਈ ਹੋਰ ਦਿੱਕਤਾਂ ਨੇ, ਕਰਮ ਖੜੇ ਨੇ ਆਪਣੇ, ਉਹਨਾਂ ਨੂੰ ਇਹ ਬਾਣੀ ਨਹੀਂ ਛੱਡਦੀ। ਅਧਿਆਤਮਿਕ ਤਰੱਕੀ ਵਾਲਿਆਂ ਲਈ ਤਾਂ ਬਹੁਤ ਵੱਡਾ ਖਜ਼ਾਨਾ ਹੈ ਜਪੁਜੀ ਸਾਹਿਬ। ਅਧਿਆਤਮਿਕ ਤਰੱਕੀ ਵਾਲਿਆਂ ਲਈ ਤਾਂ ਬਸ ਇਹ ਨਿਰਾ ਸਾਗਰ ਹੀ ਹੈ, ਠੀਕ ਹੈ ਨਾ। ਜਪੁਜੀ ਸਾਹਿਬ ਦੀ ਬੜੀ ਗਹਿਰਾਈ ਹੈ, ਬਹੁਤ ਗਹਿਰਾਈ ਹੈ ਜਪੁਜੀ ਸਾਹਿਬ ਤੇ, ਕੋਈ ਬਹੁਤ ਜ਼ਿਆਦਾ ਗਹਿਰਾਈ ਹੈ। ਜਿਨ੍ਹਾਂ ਜਿਨ੍ਹਾਂ ਨੇ ਇਹਦੇ ਅਰਥ ਵੀ ਕੀਤੇ ਨੇ ਨਾ, ਉਹਨਾਂ ਨੇ ਬਾਅਦ ਵਿੱਚ ਹੱਥ ਖੜੇ ਕਰ ਦਿੱਤੇ ਨੇ ਕਿ ਇਹ ਤਾਂ ਹੋਰ ਵੀ ਗਹਿਰਾਈ ਸਾਨੂੰ ਭਾਸ ਰਹੀ ਹੈ ਇਹਦੀ।
ਐਸਾ ਜਪੁਜੀ ਸਾਹਿਬ ਹੈ, ਇੰਨਾ ਮਹਾਨ ਹੈ ਜਪੁਜੀ ਸਾਹਿਬ ਦਾ ਪਾਠ, ਠੀਕ ਹੈ ਨਾ? ਸੋ ਇਸ ਤਰ੍ਹਾਂ ਇਹ ਚੀਜ਼ਾਂ ਹੁੰਦੀਆਂ ਨੇ। ਮੈਂ ਤਾਂ ਸਾਰੀ ਗੱਲ ਖੋਲ੍ਹ ਕੇ ਦੱਸਦਾ ਹੁੰਦਾ ਪਹਿਲਾਂ ਵੀ ਭਾਈ ਇਦਾਂ ਹੈ, ਕਿਉਂਕਿ ਦਾਸ ਦੀ ਡਿਊਟੀ ਅਧਿਆਤਮ ਪ੍ਰਚਾਰ ਦੀ ਹੈ, ਵਾਹਿਗੁਰੂ ਦੀ ਭਗਤੀ ਦੇ ਪ੍ਰਚਾਰ ਦੀ ਹੈ। ਉਹਦੇ ਵਿੱਚ ਜੇ ਆਪਾਂ ਉਹਨੂੰ ਖੋਲ੍ਹ ਕੇ ਨਾ ਦੱਸਿਆ ਤਾਂ ਫਿਰ ਕੀ ਫਾਇਦਾ ਹੋਇਆ? ਤਾਂ ਕਿ ਸੰਗਤ ਨੂੰ ਅੱਛੀ ਤਰ੍ਹਾਂ ਸਮਝ ਆਵੇ। ਅਭਿਆਸ ਤੇ ਲੱਗੋ। ਹੁਣ ਵੀ ਤੁਸੀਂ ਜਿਹੜੀ ਬਾਣੀ ਤੇ ਲੱਗੇ ਹੋਏ ਹੋ, ਉਹ ਭਾਵੇਂ ਉਹਨੂੰ ਹੀ ਅਭਿਆਸ ਵਧਾ ਦਿਓ, ਕੋਈ ਦਿੱਕਤ ਨਹੀਂ ਹੈ। ਮੰਜ਼ਿਲ ਇੱਕੋ ਹੀ ਹੈ, ਪਹੁੰਚੋਗੇ ਉਸੇ ਉਸੇ ਜਗ੍ਹਾ ਤੇ, ਠੀਕ ਹੈ ਨਾ? ਪਰ ਅਭਿਆਸ ਕਰਦੇ ਕਰਦੇ ਇੱਕ ਦਿਨ ਪਹੁੰਚੋਗੇ। ਲਗਾਤਾਰਤਾ ਚਾਹੀਦੀ ਅਭਿਆਸ ਦੇ ਵਿੱਚ। ਇਹ ਨਹੀਂ ਹੈ ਵੀ ਮਤਲਬ 2 ਦਿਨ ਕਰ ਲਿਆ ਫਿਰ ਕੀਤਾ ਨਹੀਂ, ਇਦਾਂ ਨਹੀਂ ਹੁੰਦਾ। ਅਭਿਆਸ ਕਰਨ ਵਾਲੀਆਂ ਰੂਹਾਂ ਲਗਾਤਾਰ ਅਭਿਆਸ ਕਰਦੀਆਂ ਨੇ, ਇਸ ਗੱਲ ਦਾ ਧਿਆਨ ਰੱਖੋ, ਠੀਕ ਹੈ? ਸੋ ਤਕੜੇ ਹੋ ਕੇ ਕਰੋ ਇਹਨੂੰ। ਬਿਨਾਂ ਕਿਸੇ ਖਾਸ ਉਹ ਤੋਂ ਵੀ ਕਰ ਸਕਦੇ ਹੋ, ਬਿਨਾਂ ਜੋਤ ਆਦਿਕ ਦੇ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਅਭਿਆਸ ਦੇ ਤੌਰ ਤੇ ਵੀ ਕਰ ਸਕਦੇ ਹੋ, ਗੁਰੂ ਸਾਹਿਬ ਤੋਂ ਕੁਝ ਲੈਣ ਲਈ ਵੀ ਕਰ ਸਕਦੇ ਹੋ, ਠੀਕ ਹੈ ਨਾ? ਬੈਠਣ ਤੋਂ ਪਹਿਲਾਂ ਅਰਦਾਸ ਕਰਕੇ, ਮਹਾਰਾਜ ਜੀ ਕਿਰਪਾ ਕਰਿਓ, ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਪਾਠ ਕਰਾ ਲਿਓ। ਗਲ 'ਚ ਹਜੂਰੀਆ ਰੱਖ ਕੇ ਪਾਠ ਕਰੀਦਾ ਹੈ, ਹਨਾ? ਫਿਰ ਪੋਥੀ ਨੂੰ ਐਵੇਂ ਉਧਰ ਇੱਧਰ ਉਧਰ ਹੱਥ ਲਾ ਕੇ ਪੋਥੀ ਨੂੰ ਨਹੀਂ ਲਾਈ ਜਾਈਦੇ। ਜੇ ਕਿਤੇ ਹੱਥ ਕਿਤੇ ਲਾਉਣਾ ਵੀ ਹੈ, ਉਹਦੇ ਨਾਲ ਲਾਓ, ਹਜੂਰੀਏ ਦੇ ਨਾਲ, ਠੀਕ ਹੈ? ਬਾਣੀ ਪੜ੍ਹਨ ਵੇਲੇ ਇਸ ਤਰ੍ਹਾਂ ਕਰੀਦਾ। ਜਦੋਂ ਆਪਾਂ ਪੋਥੀ ਤੋਂ ਬਾਣੀ ਪੜ੍ਹਦੇ ਆ ਨਾ, ਫਿਰ ਪੋਥੀ ਨੂੰ ਗੰਦੇ ਮੰਦੇ ਹੱਥ ਨਹੀਂ ਲਾਈਦੇ। ਜਾਂ ਜੇ ਜ਼ਿਆਦਾ ਫਾਇਦਾ ਲੈਣਾ ਜਪੁਜੀ ਸਾਹਿਬ ਦਾ, ਚਲੋ ਵੀ ਹੁਣ ਮੇਰੇ ਮਨ 'ਚ ਵਿਚਾਰ ਆ ਗਈ, ਇਹਨੂੰ ਕੰਠ ਕਰ ਲਓ। ਕੰਠ ਕਰਕੇ ਬੋਲ ਕੇ ਕੀਤਾ, ਇਸ ਤਰ੍ਹਾਂ ਸਮਾਧੀ 'ਚ ਬਹਿ ਕੇ ਫਿਰ ਅੰਦਰ ਕੀਤਾ, ਦੇਖੋ ਅਲੱਗ ਹੀ ਖੇਡ ਚੱਲੀ। ਕਿਉਂ ਆਹ ਤੁਸੀਂ ਬੰਦ ਕਰ ਲਏ, ਬਾਹਰ ਬਿਰਤੀ ਜਾ ਨਹੀਂ ਰਹੀ, ਅੰਦਰੋਂ ਸੁਰਤ ਉੱਪਰ ਨੂੰ ਚੜ੍ਹੇਗੀ ਬਸ, ਹੋਰ ਕਿਸੇ ਪਾਸੇ ਨਹੀਂ ਜਾਣੀ। ਜਦੋਂ ਮਨ ਭੱਜੇ ਉਸ ਵੇਲੇ ਅਰਦਾਸ ਕਰ ਲਓ, ਆਪਣੇ ਮੁਰਸ਼ਿਦ ਨੂੰ, ਗੁਰੂ ਨੂੰ ਅਰਦਾਸ ਕਰੋ, ਕਿਰਪਾ ਹੋ ਜਾਣੀ ਮਹਾਰਾਜ ਦੀ। ਸੰਸਾਰ ਤੋਂ ਅਲੱਗ ਰਸਤੇ ਤੇ ਚੱਲੋ, ਕਿਰਤ ਕਰੋ, ਸਾਰਾ ਕੁਝ ਕਰੋ, ਜੋ ਵੀ ਤੁਹਾਡੀ ਫੈਮਿਲੀ ਲਾਈਫ ਹੈ ਕੀ ਕਰੋ, ਬਟ ਸੰਸਾਰ ਜਿਹੜੀਆਂ ਗੱਲਾਂ ਕਹਿੰਦਾ ਨੇ ਟੇਢੀਆਂ ਮੇਢੀਆਂ, ਕੰਨਾਂ ਚ ਉਂਗਲਾਂ ਦੇ ਲਓ, ਕਹਿੰਦਾ ਕਹੀ ਜਾਵੇ, ਛੱਡ ਪਰੇ, ਵੀ ਇਹਨਾਂ ਨੂੰ ਕੌਣ ਪੁੱਛਦਾ ਹੈ। ਤੁਸੀਂ ਆਪਣੇ ਰਸਤੇ ਤੇ ਚੱਲੋ, ਇੱਕ ਦਿਨ ਤੁਸੀਂ ਪਹੁੰਚ ਜਾਣਾ ਹੈ, ਇੱਕ ਦਿਨ ਤੁਸੀਂ ਬਿਲਕੁਲ ਟਿਕਾਊ ਦੇ ਉੱਤੇ ਪਹੁੰਚ ਜਾਣਾ। ਦੇਖੋ, ਇਹਦੇ ਵਿੱਚ ਨਾ ਇੱਕ ਪੰਕਤੀ ਆਉਂਦੀ ਆਨੰਦ ਸਾਹਿਬ ਦੇ ਵਿੱਚ, ਭਗਤਾ ਕੀ ਚਾਲ ਨਿਰਾਲੀ, ਚਾਲਾ ਚਾਲਾ ਨਿਰਾਲੀ ਭਗਤਾ ਕੇਰੇ ਬਿਖਮ ਮਾਰਗ ਚੱਲਣਾ। ਇਹ ਬਿਖਮ ਰਸਤੇ ਤੇ ਚੱਲਣਾ ਪੈਣਾ ਹੈ, ਪਰ ਅੱਗੇ ਇਹ ਰਸਤਾ ਆਨੰਦਮਈ ਬਹੁਤ ਹੈ। ਗੁਰੂ ਸਾਹਿਬ ਸਹਾਈ ਕਰਦੇ, ਸਹਾਈ ਹੁੰਦੇ, ਸ਼ਹੀਦ ਸਹਾਈ ਹੁੰਦੇ। ਇਸ ਤਰ੍ਹਾਂ ਕਰ ਲਓ ਜਪੁਜੀ ਸਾਹਿਬ ਦਾ ਅਭਿਆਸ ਬਾਰ-ਬਾਰ ਬਾਰ-ਬਾਰ ਬਾਰ-ਬਾਰ, ਸਾਰੀ ਉਮਰ ਤੇ ਹੀ ਲੱਗ ਜੂ, ਕੀ ਲੋੜ ਹੈ ਪਿੱਛੇ ਹਟਣ ਦੀ, ਹਨਾ? ਜੀਵਨ ਅੰਮ੍ਰਿਤਮਈ ਕਰ ਦਿੰਦੀ ਅੰਮ੍ਰਿਤਮਈ ਜਿਹੜੀ ਬਾਣੀ ਹੈ ਇਹ ਜਪੁਜੀ ਸਾਹਿਬ ਦੀ। ਕਰ ਲਓ, ਲਗਾਤਾਰ ਅਭਿਆਸ ਕਰੋ, ਗੈਪ ਨਾ ਪਾਓ, ਨਾਗਾ ਨਾ ਪਾਇਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ